ਹੈਗਾ ਤੁਹਾਡਾ ਇਤਿਹਾਸ ਦਾ, ਉਹਦੇ ਲਈ ਇੱਕ ਸੈਂਪਲ ਪੇਪਰ ਟਾਈਪ ਪੇਪਰ ਆਪਾਂ ਹੱਲ ਕਰਾਂਗੇ। ਤਾਂ ਆਓ ਹੱਲ ਕਰਦੇ ਹਾਂ। ਪਹਿਲਾ ਹੈ ਆਬਜੈਕਟਿਵ ਟਾਈਪ ਕੁਐਸਚਨ ਨੇ ਆਪਣੇ ਕੋਲ, ਬਹੁ ਵਿਕਲਪੀ ਪ੍ਰਸ਼ਨ। ਸਿੰਧ ਘਾਟੀ ਸੱਭਿਅਤਾ ਦਾ ਵਿਸ਼ਾਲ ਇਸ਼ਨਾਨ ਘਰ ਕਿੱਥੋਂ ਪ੍ਰਾਪਤ ਹੋਇਆਗਾ? ਹਾਂਜੀ, ਕਿੱਥੋਂ ਪ੍ਰਾਪਤ ਹੋਇਆ ਪੁੱਤ? ਮੋਹਨਜੋਦੜੋ ਤੋਂ। ਆਰੀਆ ਦੇ ਮੂਲ ਨਿਵਾਸ ਸਥਾਨ ਸੰਬੰਧੀ ਮੱਧ ਏਸ਼ੀਆ ਦਾ ਸਿਧਾਂਤ ਕਿਸ ਨੇ ਦਿੱਤਾ? ਪ੍ਰੋਫੈਸਰ ਮੈਕਸ ਮੁਲਰ ਨੇ। ਤ੍ਰਿਰਤਨ ਦਾ ਸਿਧਾਂਤ ਕਿਸ ਧਰਮ ਨਾਲ ਸੰਬੰਧਿਤ ਹੈ? ਜੈਨ ਧਰਮ ਨਾਲ। ਅਰਥ ਸ਼ਾਸਤਰ ਪੁਸਤਕ ਦਾ ਲੇਖਕ ਕੌਣ ਸੀ? ਕੌਟਿਲਿਆ। ਕਿਸ ਸ਼ਾਸਕ ਨੂੰ ਭਾਰਤੀ ਨਪੋਲੀਅਨ ਕਿਹਾ ਜਾਂਦਾ ਗਾ? ਸਮੁੰਦਰਗੁਪਤ ਨੂੰ। ਹਰਸ਼ਵਰਧਨ ਕਦੋਂ ਰਾਜਗੱਦੀ ਤੇ ਬੈਠਿਆ? ਛੇ ਸੌ ਛੇ। ਮਹਿਮੂਦ ਗਜ਼ਨਵੀ ਨੇ ਭਾਰਤ ਤੇ ਕਿੰਨੇ ਹਮਲੇ ਕੀਤੇ ਵੀ? ਸਤਾਰਾਂ। ਲਹੂ ਅਤੇ ਲੋਹੇ ਦੀ ਨੀਤੀ ਕਿਸ ਨੇ ਅਪਣਾਈ ਸੀ? ਬਲਬਨ ਨੇ। ਭਗਤ ਕਬੀਰ ਜੀ ਦਾ ਜਨਮ ਕਿੱਥੇ ਹੋਇਆ ਸੀ? ਬਨਾਰਸ ਦੇ ਵਿੱਚ। ਬੰਦੀ ਛੋੜ ਬਾਬਾ ਗੁਰੂ ਕਿਸ ਨੂੰ ਕਿਹਾ ਜਾਂਦਾ ਹੈਗਾ? ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਨੂੰ। ਪਾਣੀਪਤ ਦੀ ਪਹਿਲੀ ਲੜਾਈ ਕਦੋਂ ਹੋਈ? ਪੰਦਰਾਂ ਸੌ ਛੱਬੀ ਦੇ ਵਿੱਚ। ਮੁਗਲ ਕਾਲ ਸਮੇਂ ਪ੍ਰਧਾਨ ਮੰਤਰੀ ਨੂੰ ਕੀ ਕਿਹਾ ਜਾਂਦਾ ਸੀ ਵੀ? ਵਕੀਲ। ਸ਼ਿਵਾਜੀ ਦਾ ਜਨਮ ਕਦੋਂ ਹੋਇਆ? ਸੋਲਾਂ ਸੌ ਤੀਹ ਈਸਵੀ ਦੇ ਵਿੱਚ। ਬੰਦਾ ਸਿੰਘ ਬਹਾਦਰ ਦੀ ਰਾਜਧਾਨੀ ਦਾ ਕੀ ਨਾਮ ਸੀ? ਲੋਹਗੜ੍ਹ। ਮਹਾਰਾਜਾ ਰਣਜੀਤ ਸਿੰਘ ਕਿਸ ਮਿਸਲ ਨਾਲ ਸੰਬੰਧ ਰੱਖਦੇ ਸੀ? ਸ਼ੁਕਰਚੱਕੀਆ ਮਿਸਲ ਨਾਲ। ਭਾਰਤ ਵਿੱਚ ਅੰਗਰੇਜ਼ੀ ਸਾਮਰਾਜ ਦਾ ਸੰਸਥਾਪਕ ਕਿਹਨੂੰ ਮੰਨਿਆ ਜਾਂਦਾ ਵੀ? ਵਾਰਨ ਹੇਸਟਿੰਗਜ਼ ਨੂੰ। ਬੰਗਾਲ ਵਿੱਚ ਸਥਾਈ ਬੰਦੋਬਸਤ ਕਿਸ ਨੇ ਲਾਗੂ ਕੀਤਾ? ਲਾਰਡ ਕਾਰਨਵਾਲਿਸ। ਬ੍ਰਹਮੋ ਸਮਾਜ ਦੇ ਮੋਢੀ ਕੌਣ ਸਨ? ਰਾਜਾ ਰਾਮ ਮੋਹਨ ਰਾਏ। ਅਠਾਰਾਂ ਸੌ ਸਤਵੰਜਾ ਦੇ ਵਿਦਰੋਹ ਦਾ ਤਤਕਾਲੀ ਕਾਰਨ ਕੀ ਸੀ? ਚਰਬੀ ਵਾਲੇ ਕਾਰਤੂਸ। ਸਾਈਮਨ ਕਮਿਸ਼ਨ ਕਦੋਂ ਭਾਰਤ ਆਇਆ? ਉੱਨੀ ਸੌ ਅਠਾਈ ਦੇ ਵਿੱਚ। ਤਾਂ ਇਹ ਵੀ ਤੁਹਾਡੇ ਐਮ ਸੀ ਕਿਊਜ਼ ਕੁਐਸਚਨ ਸੀ ਵੀ, ਬਹੁ ਵਿਕਲਪੀ। ਅੱਗੇ ਖਾਲੀ ਥਾਵਾਂ ਨੇ ਆਪਣੇ ਕੋਲ ਪੰਜ। ਡੈਸ਼ ਆਰੀਆ ਦਾ ਸਭ ਤੋਂ ਪੁਰਾਣਾ ਵੇਦ ਹੈ ਕਿਹੜਾ ਵੀ? ਰਿਗਵੇਦ। ਠੀਕ। ਕਦੰਬਰੀ ਪੁਸਤਕ ਦਾ ਲੇਖਕ ਕੌਣ ਹੈਗਾ ਬੇਟਾ? ਬਾਣ ਭੱਟ। ਠੀਕ। ਥਰਡ, ਗੁਰੂ ਅਰਜਨ ਦੇਵ ਜੀ ਨੇ ਆਦਿ ਗ੍ਰੰਥ ਦਾ ਸੰਕਲਨ ਕਦੋਂ ਕੀਤਾ? ਉੱਨੀ ਸੌ ਚਾਰ ਈਸਵੀ ਚ। ਡੈਸ਼ ਪਲਾਸੀ ਦੀ ਲੜਾਈ ਸਮੇਂ ਬੰਗਾਲ ਦਾ ਨਵਾਬ ਸੀ ਵੀ ਸਿਰਾਜ ਉਦ ਦੌਲਾ। ਠੀਕ ਹੈ, ਸਿਰਾਜ ਉਦ ਦੌਲਾ। ਨੌਜਵਾਨ ਭਾਰਤ ਸਭਾ ਦੀ ਸਥਾਪਨਾ ਕਿਸ ਨੇ ਕੀਤੀ ਸੀ ਵੀ? ਭਗਤ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੇ। ਠੀਕ। ਅੱਗੇ ਸਹੀ ਗਲਤ ਨੇ। ਸਿੰਧ ਘਾਟੀ ਸੱਭਿਅਤਾ ਦੀ ਲਿਪੀ ਚਿੱਤਰਮਈ ਸੀ, ਬਿਲਕੁਲ ਸਹੀ ਹੈ। ਮਹਾਤਮਾ ਬੁੱਧ ਜੀ ਨੇ ਅਸ਼ਟਮਾਰਗ ਤੇ ਚੱਲਣ ਦਾ ਉਪਦੇਸ਼ ਦਿੱਤਾ, ਇਹ ਵੀ ਬਿਲਕੁਲ ਸਹੀ ਹੈ। ਸ਼੍ਰੀ ਗੁਰੂ ਰਾਮਦਾਸ ਜੀ ਨੇ ਮੰਦੀ ਪ੍ਰਥਾ ਦੀ ਸਥਾਪਨਾ ਕੀਤੀ, ਨਹੀਂ, ਗਲਤ, ਗੁਰੂ ਅਮਰਦਾਸ ਜੀ ਨੇ ਕੀਤੀ ਸੀ। ਜਹਾਂਗੀਰ ਨੇ ਆਗਰੇ ਵਿਖੇ ਤਾਜ ਮਹਿਲ ਦਾ ਨਿਰਮਾਣ ਕੀਤਾ, ਇਹ ਵੀ ਗਲਤ ਹੈ, ਸ਼ਾਹਜਹਾਂ ਨੇ ਬਣਵਾਇਆ ਸੀ। ਨਾਮਧਾਰੀ ਲਹਿਰ ਦੀ ਸਥਾਪਨਾ ਬਾਬਾ ਰਾਮ ਸਿੰਘ ਨੇ ਕੀਤੀ, ਇਹ ਬਿਲਕੁਲ ਸਹੀ ਹੈ। ਅੱਗੇ ਤਿੰਨ ਤਿੰਨ ਅੰਕ ਵਾਲੇ ਕੁਐਸਚਨ ਨੇ, ਇਹਨਾਂ ਦਾ ਚਾਹੇ ਸਕਰੀਨਸ਼ਾਟ ਲੈ ਲਿਓ ਤੁਸੀਂ। ਅੱਗੇ ਸਰੋਤ ਆਧਾਰਿਤ ਪ੍ਰਸ਼ਨ ਨੇ ਬੇਟਾ, ਇਹ ਆਪਾਂ ਹੱਲ ਕਰ ਲੈਂਦੇ ਹਾਂ। ਸਤੀ ਪ੍ਰਥਾ ਕਿਸ ਸਦੀ ਵਿੱਚ ਵੱਧ ਗਈ ਸੀ? ਹਾਂਜੀ, ਕਿਹੜੀ ਸਦੀ ਦੇ ਵਿੱਚ ਵੱਧ ਗਈ ਸੀ ਬੇਟਾ? ਨੌਵੀਂ ਸਦੀ ਦੇ ਵਿੱਚ। ਸਤੀ ਪ੍ਰਥਾ ਦੇ ਵਧਣ ਦੇ ਕੋਈ ਦੋ ਕਾਰਨ, ਹਾਂਜੀ, ਕਿਹੜੇ ਕਿਹੜੇ ਕਾਰਨ ਸੀ ਜਿਹਦੇ ਕਰਕੇ ਜਿਹੜੀ ਸਤੀ ਪ੍ਰਥਾ ਸੀ ਉਹ ਵੱਧ ਗਈ ਸੀ ਵੀ?
ਠੀਕ ਹੈ, ਦੇਖੋ, ਆ ਦੇਖੋ, ਠੀਕ। ਤੀਸਰਾ, ਦਾਸ ਪ੍ਰਥਾ ਵਿੱਚ ਜ਼ਿਆਦਾ ਵਾਧਾ ਕਿਹੜੇ ਸਮੇਂ ਹੋਇਆ? ਦਾਸ ਪ੍ਰਥਾ ਦੀ ਗੱਲ ਕਰ ਰਹੇ ਬੇਟਾ, ਕਦੋਂ ਇਹਦੇ ਵਿੱਚ ਜ਼ਿਆਦਾ ਵਾਧਾ ਹੋਇਆ ਵੀ? ਦੇਖੋ, ਪੂਰਬ ਮੱਧ ਕਾਲ ਵਿੱਚ ਕਾਫੀ ਵਾਧਾ ਹੋਇਆ ਦਾਸ ਪ੍ਰਥਾ ਦੇ ਵਿੱਚ। ਠੀਕ। ਚੌਥਾ, ਦਾਸ ਕਿੱਥੇ ਰਹਿੰਦੇ ਸਨ? ਹਾਂਜੀ, ਕਿੱਥੇ ਰਹਿੰਦੇ ਸੀ ਵੀ ਜਿਹੜੇ ਦਾਸ ਸੀ? ਠੀਕ ਹੈ, ਉਹ ਬੋਧ ਮੱਠਾਂ, ਵੈਸ਼ ਸ਼ੈਵ, ਵੈਸ਼ਨਵ ਅਤੇ ਹੋਰ ਮੰਦਰਾਂ ਦੇ ਵਿੱਚ ਰਹਿੰਦੇ ਸਨ। ਪੰਜਵਾਂ ਪ੍ਰਸ਼ਨ ਦੇਖੋ, ਦਾਸਾਂ ਦਾ ਨਿਰਯਾਤ ਕਿਹੜੇ ਦੇਸ਼ਾਂ ਨੂੰ ਕੀਤਾ ਜਾਂਦਾ ਸੀ? ਹਾਂਜੀ, ਕਿੱਥੇ ਭੇਜੇ ਜਾਂਦੇ ਸੀ ਵੀ ਉਹ? ਪੱਛਮੀ ਦੇਸ਼। ਠੀਕ ਹੈ, ਪੱਛਮੀ ਦੇਸ਼ਾਂ ਦੇ ਵਿੱਚ। ਇੱਕ ਅੱਗੇ ਹੋਰ ਪੈਰਾ ਹੈਗਾ ਆਪਣੇ ਕੋਲ, ਮਹਾਰਾਜਾ ਰਣਜੀਤ ਸਿੰਘ ਨਾਲ ਰਿਲੇਟਡ ਹੈ। ਮਹਾਰਾਜਾ ਰਣਜੀਤ ਸਿੰਘ ਦਾ ਜਨਮ ਕਦੋਂ ਹੋਇਆ ਵੀ? ਤੇਰਾਂ ਨਵੰਬਰ ਸਤਾਰਾਂ ਸੌ ਅੱਸੀ ਨੂੰ। ਮਹਾਰਾਜਾ ਰਣਜੀਤ ਸਿੰਘ ਦੇ ਮਾਤਾ ਪਿਤਾ ਦਾ ਕੀ ਨਾਮ ਸੀ ਵੀ? ਪਿਤਾ ਦਾ ਨਾਮ ਮਹਾ ਸਿੰਘ, ਠੀਕ ਹੈ, ਤੇ ਮਾਤਾ ਦਾ ਨਾਮ ਰਾਜ ਕੌਰ ਸੀ। ਮਹਾਰਾਜਾ ਰਣਜੀਤ ਸਿੰਘ ਦੇ ਕੋਈ ਦੋ ਗੁਣ ਸੀ, ਕੀ ਸੀ ਵੀ? ਬਹਾਦਰ ਸੀ, ਦਲੇਰ ਸੀ ਨਾ, ਬਹਾਦਰ, ਦਲੇਰ ਤੇ ਨਿਡਰ ਸੀ। ਚੌਥਾ, ਗੱਦੀ ਤੇ ਬੈਠਣ ਸਮੇਂ ਮਹਾਰਾਜਾ ਰਣਜੀਤ ਸਿੰਘ ਦੀ ਉਮਰ ਕਿੰਨੀ ਸੀ ਵੀ? ਠੀਕ ਹੈ, ਦੇਖੋ, ਬਾਰਾਂ ਵਰਿਆਂ ਦੀ ਵਿੱਚ ਮੌਤ ਦੇ ਵਿੱਚ, ਸੌਰੀ, ਬਾਰਾਂ ਵਰਿਆਂ ਦੀ ਉਮਰ ਦੇ ਵਿੱਚ ਉਹਦੇ ਪਿਤਾ ਦੀ ਮੌਤ ਹੋ ਗਈ ਸੀ। ਇਸ ਤੋਂ ਬਾਅਦ ਜਦੋਂ ਉਸਨੇ ਸਾਰੇ ਰਾਜ ਪ੍ਰਬੰਧ ਨੂੰ ਸੰਭਾਲਿਆ ਤਾਂ ਉਸ ਸਮੇਂ ਉਹਦੀ ਉਮਰ ਸਤਾਰਾਂ ਕੁ ਸਾਲ ਦੀ ਸੀ। ਸ਼ਾਸਨ ਪ੍ਰਬੰਧ ਚਲਾਉਣ ਲਈ ਮਹਾਰਾਜਾ ਰਣਜੀਤ ਸਿੰਘ ਦੀ ਮਦਦ ਕਿਹਨਾਂ ਦੁਆਰਾ ਕੀਤੀ ਗਈ? ਤਿੰਨ ਵਿਅਕਤੀ ਸੀ ਵੀ, ਠੀਕ ਹੈ, ਦੀਵਾਨ ਲਖਪਤ ਰਾਏ ਸੀ, ਉਹਦੀ ਮਾਤਾ ਰਾਜ ਕੌਰ ਸੀ, ਠੀਕ ਹੈ, ਉਹਦੀ ਸੱਸ ਸਦਾ ਕੌਰ ਸੀ। ਠੀਕ, ਇਸ ਤੋਂ ਵੱਡੇ ਕੁਐਸਚਨ ਸੀ ਵੀ। ਅੱਗੇ ਨਕਸ਼ੇ ਹੈਗੇ, ਇਹ ਤੁਸੀਂ ਕਰ ਲਿਓ ਜਿਹੜੇ ਜਿਹੜੇ ਤੁਹਾਡੇ ਅਧਿਆਪਕ ਸਾਹਿਬਾਨ ਨੇ ਤੁਹਾਨੂੰ ਕਰਵਾਏ ਹੈਗੇ। ਠੀਕ ਹੈ ਬੇਟਾ, ਤਾਂ ਇੱਕ ਸੈਂਪਲ ਪੇਪਰ ਸੀ। ਉਮੀਦ ਹੈ ਇਹਦੇ ਵਿੱਚੋਂ ਕਾਫੀ ਕੁਐਸਚਨ ਹੈ ਜਿਹੜੇ ਤੁਹਾਨੂੰ ਕੱਲ੍ਹ ਦੇ ਪੇਪਰ ਦੇ ਵਿੱਚ ਆਉਣਗੇ। ਠੀਕ ਹੈ ਬੇਟਾ, ਓਕੇ ਜੀ, ਧੰਨਵਾਦ।